ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੰਕਲ ਜੀ, ਤੁਹਾਡੇ ਭੱਲਿਆਂ ਨੇ ਜੀ ਮੁਹਾਲੀ ਸ਼ਹਿਰ 'ਚ ਬੱਲੇ ਬੱਲੇ ਕਰਾਈ ਜੇ, ਤੇ ਕੀ ਇਦਾਂ ਦਾ ਪਾ ਦਿੰਦੇ ਜੇ ਵਿੱਚ?
ਇਹ ਅੰਮ੍ਰਿਤਸਰੀਆਂ ਦੇ ਭੱਲੇ ਤੇ ਕਰਾਵਾਂਗੇ ਬੱਲੇ ਬੱਲੇ ਮੁਹਾਲੀ ਸ਼ਹਿਰ ਦੇ ਵਿੱਚ ਬੈਠ ਕੇ।
ਮਾਰੇ ਪੂਰੀ ਦੀਵਾਨਗੀ ਆ ਜੀ ਇੱਥੇ ਤੁਹਾਡੇ ਭੱਲਿਆਂ ਦੀ, ਤੇ ਕੀ ਇਦਾਂ ਦਾ ਪਾਉਂਦੇ ਜੇ ਵਿੱਚ?
ਵੀਰ ਜੀ, ਮੈਂ ਕੁਛ ਨਹੀਂ ਪਾਉਂਦਾ, ਇੱਕ ਪਿਆਰ ਪਾਉਣਾ ਬਸ, ਹੋਰ ਕੁਛ ਨਹੀਂ ਮੈਂ ਇਹਦੇ 'ਚ ਪਾਉਂਦਾ। ਪਿਆਰ ਪਾਈਦਾ, ਪਿਆਰ ਨਾਲ ਬਣਾਉਣੇ ਆ ਤੇ ਪਿਆਰ ਨਾਲ ਹੀ ਖਵਾਉਣੇ ਆ। ਅੰਮ੍ਰਿਤਸਰ ਦਾ ਖਾਸ ਰਹਿਣ ਵਾਲਾ, ਮੈਂ ਪਹਿਲਾਂ ਫੋਰਨ 'ਚ ਸੀਗਾ।
ਅੱਛਾ।
ਮੈਂ ਉੱਥੇ ਸ਼ਿਪ ਮਕੈਨਿਕ ਸੀ। ਉਸ ਤੋਂ ਬਾਅਦ ਮੈਂ 2009 'ਚ ਵਾਪਸ ਆਇਆ।
ਜੀ।
ਇੱਥੇ ਆਣ ਕੇ ਫਿਰ ਮੈਂ ਸੋਚਿਆ ਕਿ ਕੀ ਕੰਮ ਕੀਤਾ ਜਾਏ।
ਠੀਕ ਹੈ ਜੀ।
ਫਿਰ ਮੈਂ ਇਲੈਕਟ੍ਰੀਸ਼ੀਅਨ ਦਾ ਕੰਮ ਕੀਤਾ, ਮੈਂ ਏਸੀ ਮਕੈਨਿਕ ਵੀ ਹਾਂ, ਏਸੀ ਦਾ ਵੀ ਕੰਮ ਕਰਦਾ ਰਿਹਾ ਮੈਂ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਰਿਹਾ, ਕੋਠੀਆਂ ਮੇਰੇ ਕੋਲ ਠੇਕੇ ਤੇ ਲੈਂਦਾ ਹੁੰਦਾ ਸੀ।
ਜੀ।
ਉਸ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਯਾਰ, ਇਹ ਬਹੁਤ ਲੰਬਾ ਕੰਮ ਹੋ ਜਾਏਗਾ, ਹੁਣ ਇਹ ਉਮਰ ਹੁੰਦੀ ਜਾਂਦੀ ਹੈ, ਇਹ ਵੀ ਨਹੀਂ ਹੋਣਾ ਕੰਮ।
ਅੱਛਾ।
ਫਿਰ ਮੈਂ ਖਾਣੇ ਦਾ ਕੰਮ ਸ਼ੁਰੂ ਕੀਤਾ ਸੀ, ਰਾਜਮਾ ਚਾਵਲ, ਕੜ੍ਹੀ ਚਾਵਲ ਦਾ।
ਜੀ।
ਤੇ ਨਿਊਟਰੀ ਅੰਮ੍ਰਿਤਸਰੀ ਬਣਾਉਂਦਾ ਸੀ।
ਅੱਛਾ।
ਹਾਂਜੀ, ਉਹ ਵੀ ਬਣਾਉਂਦੇ ਰਿਹਾ ਮੈਂ। ਬੱਚੇ ਪੜ੍ਹਦੇ ਸੀ।
ਜੀ।
ਫਿਰ ਕਹਿੰਦੇ ਜੀ ਅਸੀਂ ਰਹਿਣਾ ਚੰਡੀਗੜ੍ਹ ਮੁਹਾਲੀ 'ਚ। ਮੈਂ ਕਿਹਾ ਚਲੋ ਭਾਈ ਉੱਥੇ ਚੱਲਦੇ ਹਾਂ। ਫਿਰ ਉੱਥੋਂ ਇੱਥੇ ਅਸੀਂ ਆ ਗਏ, ਸ਼ਿਫਟ ਹੋਏ ਸੀ। ਦੇਖੋ ਵੀਰ ਜੀ, ਇਹ ਗੁਰੂ ਰਾਮਦਾਸ ਦੀ ਰਹਿਮਤ ਹੈ ਸਾਡੇ ਤੇ।
ਅੱਛਾ ਜੀ।
ਕਿ ਜਿੱਥੇ ਵੀ ਅੰਮ੍ਰਿਤਸਰੀਆ ਜਾਏਗਾ, ਉਹ ਖੁੱਲ੍ਹਾ ਦਿਲ ਨਾਲ ਹੀ ਵਰਤਾਏਗਾ। ਅਸੀਂ ਕਦੀ ਇਹ ਨਹੀਂ ਕਿਰਸ ਕੀਤੀ ਕਿ ਹਾਂ ਜੀ, ਸਾਡੇ ਜਿਹੜਾ ਭੱਲਾ ਇਸ ਵੇਲੇ ਉਹ 40 ਰੁਪਏ ਦਾ ਅਸੀਂ ਦੇ ਰਹੇ ਹਾਂ।
ਹਾਂਜੀ।
ਇੱਥੇ ਮੁਹਾਲੀ ਦੇ ਵਿੱਚ 150 ਤੱਕ ਭੱਲਾ ਵਿਕਣ ਡਿਆ, 200 ਤੱਕ ਵੀ ਭੱਲਾ ਵਿਕਦਾ ਹੈ।
ਜੀ।
ਔਰ ਜਿਹੜਾ ਸਾਡੇ ਕੋਲ ਖਾ ਜਾਂਦਾ ਹੈ, ਉਹ ਮੁੜ ਕੇ ਵਾਪਸ ਆਉਂਦਾ ਹੈ।
ਤੇ ਬਾਬਾ ਜੀ, 40 ਦਾ ਵੇਚ ਕੇ ਤੇ ਬਚਦਾ ਕੀ ਜੇ ਤੁਹਾਨੂੰ ਫਿਰ?
ਬਚਦਾ ਲੋਕਾਂ ਦਾ ਪਿਆਰ ਵੀਰੇ। ਮੈਂ ਪਿਆਰ, ਪੈਸਾ ਅਸੀਂ ਕੀ ਕਰਨਾ ਹੈ? ਸਾਨੂੰ ਦੋ ਟਾਈਮ ਦੀ ਫੁਲਕਾ ਮਿਲਦਾ ਬਹੁਤ ਹੈ। ਇਹੀ ਮੈਂ ਭਾਵੇਂ 70 ਦਾ ਵੇਚਾਂ ਤਾਂ ਵੀ ਵਿਕਦਾ ਹੈ। ਮੈਨੂੰ ਕਸਟਮਰ ਕਹਿੰਦੇ ਨੇ, "ਭਾਜੀ, ਤੁਸੀਂ ਰੇਟ ਵਧਾਓ।"
ਠੀਕ ਹੈ।
ਲੇਕਿਨ ਮੈਂ ਫਿਰ ਵੀ 40 ਦਾ ਵੇਚ ਰਿਹਾ, ਕਿਉਂਕਿ ਗੁਰੂ ਸਾਹਿਬ ਦੀ ਮਿਹਰ ਹੈ, ਉਹਦੇ 'ਚ ਵੀ ਸਾਡੀ ਬਰਕਤ ਹੈ। ਆਹ ਲਓ ਜੀ, ਇਹ ਭੱਲਾ।
ਜੀ।
ਆਹ ਸਾਡਾ ਕਰੀਮੀਅਸ ਦਹੀਂ ਹੈ, ਦੇਖ ਲਓ, ਦਹੀਂ ਦੇਖ ਲਓ ਤੁਸੀਂ।
ਮਹਾਰਾਜ, ਬਾਬਾ ਜੀ ਧੰਨ ਧੰਨ ਕਰਾਈ ਜੇ ਮਹਾਰਾਜ, ਪੂਰਾ ਸੰਘਣਾ ਦਹੀਂ ਜੇ।
ਹਾਂਜੀ।
ਜੀ।
ਉਸ ਤੋਂ ਬਾਅਦ ਆ ਗਿਆ ਜੀ ਸਾਡਾ ਇਹ ਜਿਹੜੇ ਸੀਕਰੇਟ ਮਸਾਲੇ ਜਿਹੜੇ ਅਸੀਂ ਆਪਣੇ ਬਣਾਉਂਦੇ ਹਾਂ।
ਅੱਛਾ ਜੀ।
ਹਾਂਜੀ।
ਵਾਹ ਬਈ ਵਾਹ।
ਸਵਾਦ ਇਹਨਾਂ ਦਾ ਹੀ ਹੈ, ਸਾਡਾ ਕੋਈ ਚੀਜ਼ ਦਾ ਸਵਾਦ ਨਹੀਂ।
ਇਹ ਕੀ ਪਾਤਾ ਜੀ ਬਾਬਾ ਜੀ ਹੁਣ?
ਇਹ ਜਿਹੜਾ ਪਿਆਰ ਹੈ ਵੀਰੇ, ਇਹ ਤੇ ਆਪਣੇ ਬਣਾਏ ਹੋਏ ਮਸਾਲੇ ਨੇ ਸੀਕਰੇਟ।
ਠੀਕ ਹੈ ਜੀ।
ਹਾਂਜੀ। ਆਹ ਲਓ ਜੀ, ਇਹ ਪਾਪੜੀ ਵੀ, ਇਹ ਵੀ ਸਾਡੀ ਆਪਣੀ ਬਣੀ ਹੋਈ।
ਇਹ ਪੂਰੀ ਕ੍ਰਿਸਪੀ ਹੈ ਜੀ, ਪੂਰੀ।
ਕ੍ਰਿਸਪੀ। ਭਾਜੀ, ਇਹੀ ਮੈਂ ਤੁਹਾਨੂੰ ਦੱਸਿਆ ਨਾ, ਅਸੀਂ ਚੀਜ਼ ਬਣਾਉਣੇ ਆ ਰੀਝ ਨਾਲ ਤੇ ਖਵਾਉਣੀ ਵੀ ਰੀਝ ਨਾਲ।
ਸਹੀ ਹੈ ਜੀ।
ਉਸ ਤੋਂ ਬਾਅਦ ਆ ਗਿਆ ਜੀ ਸਾਡੀ ਇਹ ਪੁਦੀਨੇ ਦੀ ਚਟਨੀ, ਧਨੀਆ ਪੁਦੀਨਾ ਦੀ ਮਿਰਚ, ਇਹ ਸਾਡੀ ਗੁੜ ਔਰ ਇਮਲੀ ਦੀ ਚਟਨੀ।
ਓਕੇ।
ਕਲਰ ਦੇਖ ਲਓ, ਗੁੜ ਔਰ ਇਮਲੀ ਵਾਲਾ ਹੀ ਹੈ। ਉਸ ਤੋਂ ਬਾਅਦ ਆ ਗਿਆ ਜੀ ਸਾਡਾ ਜੀ ਨਮਕੀਨ, ਔਰ ਇਸ ਤੋਂ ਬਾਅਦ ਆ ਗਈ ਸਾਡੀ ਕਿਸ਼ਮਿਸ਼। ਉਸ ਤੋਂ ਬਾਅਦ ਜਿਹੜਾ ਕਹਿੰਦੇ ਹੁੰਦੇ ਨਾ ਮੁੱਠੀ ਭਰ ਪਿਆਰ, ਇਹ ਸਾਡਾ ਅਨਾਰ।
ਓਕੇ।
ਲੋਕ ਪਤਾ ਕੀ ਕਹਿੰਦੇ ਨੇ, ਇਹ 20 ਰੁਪਏ ਕਿਲੋ ਮਿਲਦੇ ਨੇ। ਮੈਨੂੰ ਇਹ ਨਹੀਂ ਪਤਾ ਲੱਗਦਾ ਕਿ 20 ਰੁਪਏ ਕਿਲੋ ਵਾਲੀ ਚੀਜ਼ ਕਿੱਥੋਂ ਖਾਂਦੇ ਨੇ ਲੋਕੀ। ਇਹ ਲੋਕਾਂ ਦਾ ਕਹਿਣਾ ਹੈ ਵੀ 20 ਰੁਪਏ ਕਿਲੋ ਵਾਲੇ ਅਨਾਰ ਪਾ ਕੇ ਤੇ ਪਿਆਰ ਹੁੰਦਾ, ਲੇਕਿਨ ਅਸੀਂ ਇਹ ਆਹਨੇ ਆਂ ਕਿ ਜਿਹੜਾ ਅਸੀਂ ਪਿਆਰ ਦਿੰਦੇ ਆਂ ਨਾ, ਉਹ 20 ਰੁਪਏ ਕਿਲੋ ਸਾਨੂੰ ਵੀ ਦੱਸ ਦਿਓ ਕਿੱਥੋਂ ਮਿਲਦਾ ਜੀ। ਆਹਾ ਹਾ, ਕਿਆ ਬਾਤ ਹੈ ਜੀ।
ਮਹਾਰਾਜ, ਪੂਰੀ ਧੰਨ ਧੰਨ ਕਰਾਤੀ ਬਾਬਾ ਜੀ ਨੇ।
ਆਹ ਲਓ ਜੀ, ਇਹ ਹੋ ਗਈ ਸਾਡੀ ਪਲੇਟ ਇਸ ਵੇਲੇ ਤਿਆਰ।
ਤੇ ਬਾਬਾ ਜੀ ਦਾ ਰੇਟ ਕੀ ਰੱਖਿਆ ਜੇ ਪਲੇਟ ਦਾ?
40 ਰੁਪਏ ਜੀ।
ਖਾਣ ਵਾਸਤੇ ਕਿੱਥੇ ਆਉਣਾ ਪਊਗਾ ਇਹ?
ਖਾਣ ਵਾਸਤੇ ਤੁਹਾਨੂੰ ਆਉਣਾ ਪਏਗਾ ਚਾਰ ਫੇਸ ਬੋਗਨਵੀਲਾ ਪਾਰਕ ਦੇ ਬਾਹਰ, ਸਾਹਮਣੇ ਸਾਡੇ ਕਲਿਆਣ ਜਵੈਲਰ ਔਰ ਇੱਥੇ ਅਸੀਂ ਲਾਉਂਦੇ ਆ 10 ਵਜੇ ਤੋਂ ਲੈ ਕੇ 1 ਵਜੇ ਤੱਕ। 10 ਤੋਂ 1 ਸਾਡਾ ਟਾਈਮ ਹੈ।
ਠੀਕ ਹੈ।
ਸਾਡਾ ਮੋਬਾਈਲ ਨੰਬਰ ਹੈ 9988004337।
ਲਓ ਜੀ, ਵੱਧ ਤੋਂ ਵੱਧ ਮੁਹਾਲੀ ਸ਼ਹਿਰ ਵਾਲੇ ਇੱਥੇ ਅੰਕਲ ਹੋਣਾ ਕੋਲ ਪਹੁੰਚੋ, ਆਪਣੇ ਪੰਜਾਬੀ ਭਰਾ ਗੁਰਸਿੱਖ ਆਪਣੇ ਅੰਕਲ ਹੋਣੀ ਆ, ਤੇ ਸਾਫ ਸਫਾਈ ਵੀ ਇਹਨਾਂ ਕੋਲ ਤੁਸੀਂ ਦੇਖ ਸਕਦੇ ਜੇ ਪੂਰੀ ਇਹਨਾਂ ਨੇ ਰੱਖੀ ਆ, ਤੇ ਬਹੁਤ ਟੌਪ ਕਲਾਸ ਦੇ ਦਹੀਂ ਭੱਲੇ ਤਿਆਰ ਕਰਕੇ ਦਿੰਦੇ ਆ। ਅੰਕਲ ਜੀ, 40 ਰੁਪਏ ਦੇ ਵਿੱਚ ਕੋਈ ਨਹੀਂ ਜੇ ਦਿੰਦਾ ਮਹਾਰਾਜ, ਜਿੱਦਾਂ ਦੀ ਵੈਰਾਈਟੀ ਤੁਹਾਡੇ ਕੋਲ ਹੈਗੀ ਆ।
ਮਹਾਰਾਜ, ਇਹ ਗੁਰੂ ਰਾਮਦਾਸ ਦਾ ਲੰਗਰ ਹੀ ਸਮਝੋ ਤੁਸੀਂ ਜਿਹੜਾ ਇਸ ਹਿਸਾਬ ਨਾਲ ਚੱਲ ਰਹੇ ਆ।
ਸਹੀ ਆ ਜੀ, ਸਹੀ ਆ ਜੀ, ਸਹੀ ਆ,
ਇਹ ਉਹੀ ਪੂਰੀਆਂ ਕਰੀ ਜਾਂਦੇ ਨੇ, ਮੈਂ ਕੌਣ ਹੁੰਦਾ ਪੂਰੀਆਂ ਕਰਨ ਵਾਲਾ?
ਸਹੀ ਆ ਜੀ, ਸਹੀ ਆ।
ਪੂਰੀਆਂ ਗੁਰੂ ਰਾਮਦਾਸ ਹੀ ਪਾ ਰਿਹਾ।
ਤੇ ਵੱਧ ਤੋਂ ਵੱਧ ਇੱਥੇ ਅੰਕਲ ਹੋਣਾ ਕੋ ਆਓ, ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਠੀਕ ਆ ਜੀ, ਮਿਲਦੇ ਜਲਦੀ ਨਵੀਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।
ਤੂੰ ਆ ਬਸ ਉਹਨਾਂ 20 ਕਰ ਲੈਂਦੇ ਉਹਦੇ।